ਸਟੇਸ਼ਨ ਜੈਤੋ ਦੇ ਬਾਹਰ ਸ਼ਾਂਤਮਈ ਧਰਨੇ ਤੇ ਬੈਠਾ ਸੀਗਾ। ਸ਼ਾਂਤਮਈ ਧਰਨਾ ਚੱਲ ਰਿਹਾ ਸੀਗਾ। ਇਹ 3 ਵਜੇ ਲਗਭਗ DSP Manoj Kumar ਆਇਆ। ਉਸਨੇ ਆਪਣੀ ਗੁੰਡਾਗਰਦੀ ਦਿਖਾਈ, ਮੇਰੇ ਨਾਲ ਦੁਰਵਿਵਹਾਰ ਕੀਤਾ ਤੇ ਮੈਨੂੰ ਧੱਕਾ ਮੁੱਕੀ ਕਰਕੇ ਹਵਾਲਾਤ 'ਚ ਪਾਇਆ ਜੀ।
ਕੋਈ ਸਬੂਤ ਜਾਂ ਕੋਈ ਹੋਰ ਉਹਨਾਂ ਖਿਲਾਫ ਸਬੂਤ? ਕਿਉਂਕਿ ਐਂ ਤਾਂ ਹਰ ਇੱਕ ਵਿਅਕਤੀ ਹੀ ਕਹਿ
ਆਮਣੇ ਸਾਹਮਣੇ ਬਦਸਲੂਕੀ ਕੀਤੀ ਹੈ ਜੀ। 3 ਵਜੇ ਆਇਆ ਤਕਰੀਬਨ ਅਚਾਨਕ ਤੇ ਮੇਰੇ ਨਾਲ ਬਦਸਲੂਕੀ ਕੀਤੀ, ਉਤਰਦੇ ਕੀ ਗੰਦ ਪਾਇਆ ਇਹਨੂੰ ਕਹੇ, ਧੱਕਾ ਮੁੱਕੀ ਕੀਤੀ ਜੀ, ਹਵਾਲਾਤ 'ਚ ਪਾਇਆ।
ਕੌਣ ਕਹਿੰਦਾ?
DSP Manoj Kumar ji. Bhagwant Mann ਇੰਨਾ ਨਿਕੰਮਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਹੈ ਕਿ ਇੱਕ ਵੀ ਰਿਜ਼ਰਵੇਸ਼ਨ ਚੋਰਾਂ ਖਿਲਾਫ ਕਾਰਵਾਈ ਨਹੀਂ ਕਰ ਸਕਿਆ। ਫਾਜ਼ਿਲਕਾ ਜ਼ਿਲ੍ਹੇ ਦੇ 800 ਮੁਲਾਜ਼ਮ ਜਾਲੀ ਸਰਟੀਫਿਕੇਟ ਵਾਲੇ ਕੇਸ ਚੀਫ ਵਿਜੀਲੈਂਸ ਡਿਪਾਰਟਮੈਂਟ ਮੋਹਾਲੀ ਵਿਖੇ ਪੈਂਡਿੰਗ ਪਏ ਹਨ 2024 ਦੇ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਜੈਤੋ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਖੜਾ, ਜਿੱਥੇ ਇੱਕ ਵਿਅਕਤੀ ਹੈ ਜਿਹੜਾ ਉਹ ਧਰਨਾ ਲਗਾਈ ਬੈਠਾ ਹੈ, ਉਹ ਆਪਣਾ ਰੋਸ ਕਰ ਰਿਹਾ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦਿਓ ਜੇ। ਇੱਕ ਪਾਸੇ ਡਾਕਟਰ BR Ambedkar ਸਾਹਿਬ ਦੀ ਤਸਵੀਰ ਹੈ, ਥੱਲੇ ਲਿਖਿਆ ਹੋਇਆ ਹੈ ਜਾਲੀ ਜਾਤੀ ਸਰਟੀਫਿਕੇਟ ਤੇ ਨੌਕਰੀਸ਼ਾਹੀ ਦੀ ਗਲਤ ਦੁਰਵਰਤੋਂ ਕਰਨ ਦੇ ਲਈ ਜਿਹੜੇ ਦੋਸ਼ੀ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਾਲੀ ਜਾਤੀ ਸਰਟੀਫਿਕੇਟ ਵਾਲੇ ਨਾਮਜ਼ਦ ਰਿਜ਼ਰਵੇਸ਼ਨ ਚੋਰ ਹੈ ਜਿਹੜੇ, ਉਹਨਾਂ ਖਿਲਾਫ FIR ਦਰਜ ਕੀਤੀ ਜਾਵੇ। ਦੂਜੇ ਪਾਸੇ ਵੀ ਲਿਖਿਆ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣ ਵਾਲੇ ਜੈਤੋ ਦੇ DSP ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਮਾਮਲਾ ਕੀ ਹੈ, ਇਸ ਵਿਅਕਤੀ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ ਤੇ ਪੂਰਾ ਮਾਮਲਾ ਕੀ ਹੈ?
ਸਰ, ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਸਫ਼ਰ ਤੇ ਸ਼ਰਮਾ ਜੀ ਦਾ ਧੰਨਵਾਦ ਕਰਦੇ ਹਾਂ ਜੀ। ਮੈਂ ਜੀ ਰਿਜ਼ਰਵੇਸ਼ਨ ਚੋਰ ਮੁਲਾਜ਼ਮਾਂ ਖਿਲਾਫ, ਜਿਨ੍ਹਾਂ ਨੇ ਜਾਲੀ ਜਾਤੀ ਸਰਟੀਫਿਕੇਟ ਵਾਲੇ ਜਾਲੀ ਜਾਤੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਹਾਸਲ ਕੀਤੀਆਂ ਹਨ, ਉਹ ਵੀ ਵੱਡੇ ਪੱਧਰ ਤੇ। ਰਾਜ ਸਰਕਾਰ ਵਿੱਚ ਲਗਭਗ 10,000 ਮੁਲਾਜ਼ਮ ਅਨੁਸੂਚਿਤ ਜਾਤੀ ਤੇ ਪਛੜੀ ਸ਼੍ਰੇਣੀ ਦਾ ਹੱਕ ਮਾਰ ਕੇ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀ ਲੱਗੇ ਹੋਏ ਨੇ। ਉਹਨਾਂ ਦੇ ਖਿਲਾਫ ਮੇਰੀ ਲੜਾਈ ਥਾਂ ਥਾਂ ਰੋਸ ਧਰਨੇ ਤੇ ਪ੍ਰਦਰਸ਼ਨ ਕਰਕੇ ਲਗਭਗ 1 ਸਾਲ ਹੋ ਗਿਆ, ਡਿਵੀਜ਼ਨਲ, ਜ਼ਿਲ੍ਹਾ ਤੇ ਬਲਾਕ ਪੱਧਰ ਤੇ ਰੋਸ ਧਰਨੇ ਤੇ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਮੈਂ ਜੈਤੋ ਸਬ ਡਿਵੀਜ਼ਨ ਕੰਪਲੈਕਸ ਜੈਤੋ ਵਿਖੇ ਬੈਠੇ ਹਾਂ।
ਤੇ ਮੰਗ ਕਰਦੇ ਹਾਂ ਸਰਕਾਰ ਤੋਂ ਰਿਜ਼ਰਵੇਸ਼ਨ ਚੋਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਹੋਰ ਕੀ ਮਾਮਲਾ? ਜਿਵੇਂ ਤੁਸੀਂ ਪੋਸਟਰ ਲਾਏ ਹੋਏ ਹੈ, DSP ਸਾਹਿਬ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹ ਕੀ ਮਾਮਲਾ ਜਾਂ ਹੋਰ ਕੀ ਮਾਮਲਾ?
ਸਰ, ਮੈਂ ਇਸੇ ਰਿਜ਼ਰਵੇਸ਼ਨ ਚੋਰਾਂ ਫੜੋ ਮੁਹਿੰਮ ਤਹਿਤ ਪਿਛਲੇ 19 ਤਰੀਕ ਨੂੰ, 19 ਜੂਨ ਨੂੰ ਪੁਲਿਸ ਸਟੇਸ਼ਨ ਜੈਤੋ ਦੇ ਬਾਹਰ ਸ਼ਾਂਤਮਈ ਧਰਨੇ ਤੇ ਬੈਠਾ ਸੀਗਾ। ਸ਼ਾਂਤਮਈ ਧਰਨਾ ਚੱਲ ਰਿਹਾ ਸੀਗਾ। ਇਹ 3 ਵਜੇ ਲਗਭਗ DSP Manoj Kumar ਆਇਆ, ਉਸਨੇ ਆਪਣੀ ਗੁੰਡਾਗਰਦੀ ਦਿਖਾਈ, ਮੇਰੇ ਨਾਲ ਦੁਰਵਿਵਹਾਰ ਕੀਤਾ ਤੇ ਮੈਨੂੰ ਧੱਕਾ ਮੁੱਕੀ ਕਰਕੇ ਹਵਾਲਾਤ 'ਚ ਪਾਇਆ ਜੀ। ਇਸ ਮਨੋਜ ਕੁਮਾਰ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰਦਾ ਹਾਂ ਜੀ ਮੈਂ।
ਤੁਹਾਡੇ ਕੋਲ ਕੋਈ ਸਬੂਤ ਹੈਗੇ? ਕਿਉਂਕਿ DSP ਸਾਹਿਬ ਤੇ ਏਡੇ ਵੱਡੇ ਆਰੋਪ ਲਗਾ ਰਹੇ ਹੋ ਤੁਸੀਂ।
ਸੀਸੀ ਥਾਣੇ ਵਿੱਚ ਲੱਗੇ ਸੀਸੀਟੀਵੀ ਫੁਟੇਜ ਵੇਖੀ ਜਾਵੇ। ਇਸ ਦੇ ਲਈ ਤਾਰੀਖ ਮੇਰੀ ਹੁਣ ਪਰਵਾਨਾ ਆਇਆ 19 10 ਤਰੀਕ ਨੂੰ ਫਰੀਦਕੋਟ ਪੇਸ਼ ਹੋਣਾ SSP ਦਫ਼ਤਰ ਜੀ।
ਕੋਈ ਤੁਹਾਡੇ ਕੋਲੇ ਫੋਨ 'ਚ ਕੋਈ ਸਬੂਤ ਜਾਂ ਕੋਈ ਹੋਰ ਉਹਨਾਂ ਖਿਲਾਫ ਸਬੂਤ? ਕਿਉਂਕਿ ਐਂ ਤਾਂ ਹਰ ਇੱਕ ਵਿਅਕਤੀ ਹੀ ਕਹਿ
ਆਮਣੇ ਸਾਹਮਣੇ ਬਦਸਲੂਕੀ ਕੀਤੀ ਹੈ ਜੀ। 3 ਵਜੇ ਆਇਆ ਤਕਰੀਬਨ ਅਚਾਨਕ ਤੇ ਮੇਰੇ ਨਾਲ ਬਦਸਲੂਕੀ ਕੀਤੀ, ਉਤਰਦੇ ਕੀ ਗੰਦ ਪਾਇਆ ਇਹਨੂੰ ਕਹੇ, ਧੱਕਾ ਮੁੱਕੀ ਕੀਤੀ ਜੀ, ਹਵਾਲਾਤ 'ਚ ਪਾਇਆ।
ਕੌਣ ਕਹਿੰਦਾ?
DSP Manoj Kumar ji.
ਜੀ।
ਉਹਦੇ ਗਾਰਡਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਮਾਰਿਆ ਕੁੱਟਿਆ ਜੀ ਉਹਨਾਂ ਨੇ, ਗੁੰਡਾਗਰਦੀ ਦਿਖਾਈ।
ਜੀ। ਕੋਈ ਕੁੱਟਿਆ ਮਾਰਿਆ ਤੋਂ?
ਸਰਕਾਰ ਤੋਂ ਮੰਗ ਕਰਦਾ ਹੈ ਮਾਨਯੋਗ SSP ਸਾਹਿਬ ਤੋਂ ਤੇ DSP Manoj ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਸੀਂ ਇਸ ਸੰਬੰਧੀ SSP ਸਾਹਿਬ ਨੂੰ ਮਿਲੇ ਜਾਂ ਕਿਤੇ ਹੋਰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ?
ਲਿਖਤੀ ਸ਼ਿਕਾਇਤਾਂ ਕੀਤੀਆਂ ਜੀ ਮੈਂ DSP Manoj ਖਿਲਾਫ, SC commission ਨੂੰ ਕੀਤੀਆਂ ਜੀ।
ਜੀ।
ਹਾਂਜੀ।
ਜੀ, ਤਾਂ ਇਹ ਹੁਣ ਜਿਹੜਾ ਪ੍ਰਦਰਸ਼ਨ ਹੈ, ਇਹ ਪ੍ਰਦਰਸ਼ਨ ਤੁਹਾਡਾ ਕਿਹੜੇ ਬਾਬਤ ਹੈ ਤੇ ਕਿਉਂ ਇਹ ਇੰਨਾ ਲੰਮਾ ਸਮਾਂ ਕਿਉਂ ਹੋ ਗਿਆ ਤੁਹਾਨੂੰ ਸੰਘਰਸ਼ ਕਰਦਿਆਂ ਨੂੰ?
ਹਾਂਜੀ, ਇਹ ਮਾਮਲਾ ਜਾਲੀ ਜਾਤੀ ਸਰਟੀਫਿਕੇਟ ਵਾਲੇ ਰਿਜ਼ਰਵੇਸ਼ਨ ਚੋਰਾਂ ਖਿਲਾਫ ਹੈ, ਜਿਸ ਦੇ 3.5 ਸਾਲ ਦੇ ਸਰਕਾਰ ਦੇ 1 ਸਾਲ ਪਹਿਲਾਂ ਸਾਲ ਦੇ 1 ਸਾਲ ਮੋਹਾਲੀ ਵਿਖੇ ਚੋਰ ਫੜੋ ਮੋਰਚਾ ਲੱਗਿਆ ਰਿਹਾ ਜੀ। ਸਰਕਾਰ ਨੇ 3.5 ਸਾਲ ਹੋ ਗਿਆ, ਇਸ ਭਗਵੰਤ ਮਾਨ ਇੰਨਾ ਨਿਕੰਮਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਹੈ ਕਿ ਇੱਕ ਵੀ ਰਿਜ਼ਰਵੇਸ਼ਨ ਚੋਰਾਂ ਖਿਲਾਫ ਕਾਰਵਾਈ ਨਹੀਂ ਕਰ ਸਕਿਆ। ਅਨੁਸੂਚਿਤ ਜਾਤੀ ਤੇ ਪਛੜੇ ਸਮਾਜ ਦੇ ਹੱਕ ਤੇ ਡਾਕਾ ਵੱਜਿਆ ਹੈ। ਉਹ ਲੜਾਈ ਸਮਾਜਿਕ ਲੜਾਈ ਮੈਂ ਲੜ ਰਿਹਾ ਹਾਂ।
ਬਹੁਤ ਸਾਰੇ ਲੋਕ ਇਹ ਵੀ ਸਵਾਲ ਕਰਦੇ ਨੇ, ਇਹੀ ਮਾਮਲਾ ਹੈ, ਬਹੁਤ ਸਾਰੀਆਂ ਜਥੇਬੰਦੀਆਂ ਨੇ ਵੀ ਉਠਾਇਆ, ਤੁਹਾਡੇ ਨਾਲ ਉਹ ਜਥੇਬੰਦੀਆਂ ਕਿਉਂ ਨਹੀਂ, ਉਹ ਲੋਕ ਕਿਉਂ ਨਹੀਂ ਜਿਨ੍ਹਾਂ ਦੇ ਹੱਕ ਨੇ ਇਹ?
ਸਰ, ਇੱਕ ਸਾਲ ਮੋਹਾਲੀ ਵਿਖੇ ਮੋਰਚਾ ਲੱਗਿਆ ਰਿਹਾ, ਉਹ ਤਾਨਾਸ਼ਾਹੀ ਤਰੀਕੇ ਨਾਲ ਸਰਕਾਰ ਨੇ ਉਸ ਮੋਰਚੇ ਨੂੰ ਫੇਲ ਕੀਤਾ। ਮੈਂ ਕਿਹਾ ਇਹ ਮਾਮਲਾ ਠੰਡਾ ਨਾ ਹੋਵੇ, ਮੈਂ ਇਸ ਮਾਮਲੇ ਨੂੰ ਲੈ ਕੇ ਥਾਂ ਥਾਂ ਤੇ ਪ੍ਰਦਰਸ਼ਨ, ਰੋਸ ਧਰਨੇ, ਭੁੱਖ ਹੜਤਾਲ ਆਦਿ ਕਰ ਰਿਹਾ ਜੀ। ਲਗਭਗ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ, ਪਰ ਸਰਕਾਰ ਦਾ, ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੂੰ ਨਿਕੰਮਾ ਮੁੱਖ ਮੰਤਰੀ ਮਿਲਿਆ ਹੈ, ਬੇਸ਼ਰਮ ਮੁੱਖ ਮੰਤਰੀ ਮਿਲਿਆ ਹੈ। ਇਸ ਨੇ 3.5 ਸਾਲਾਂ ਵਿੱਚ ਕੋਈ ਵੀ ਰਿਜ਼ਰਵੇਸ਼ਨ ਚੋਰ ਮੁਲਾਜ਼ਮਾਂ ਖਿਲਾਫ ਕਾਰਵਾਈ ਨਹੀਂ ਕੀਤੀ। ਪਿਛਲੇ ਦਿਨੀ ਮੈਂ ਗੁਰੂ ਹਰਸਹਾਏ ਗਿਆ, ਉੱਥੇ ਫਾਜ਼ਿਲਕਾ ਜ਼ਿਲ੍ਹੇ ਦੇ 800 ਮੁਲਾਜ਼ਮ ਜਾਲੀ ਸਰਟੀਫਿਕੇਟ ਵਾਲੇ ਕੇਸ ਚੀਫ ਵਿਜੀਲੈਂਸ ਡਿਪਾਰਟਮੈਂਟ ਮੋਹਾਲੀ ਵਿਖੇ ਪੈਂਡਿੰਗ ਪਏ ਹਨ, 2024 ਦੇ, 2023 ਦੇ ਜੀ।
ਅੱਛਾ, ਇਹ ਜਿਹੜਾ ਮਾਮਲਾ ਹੈ, ਉਹੀ ਮਾਮਲਾ ਨਾ ਜਿਨ੍ਹਾਂ ਦੇ ਇਲਜ਼ਾਮ ਅੰਮ੍ਰਿਤ ਮਾਨ ਦੇ ਪਿਤਾ ਜੀ ਤੇ ਵੀ ਲੱਗੇ?
ਅੰਮ੍ਰਿਤ ਮਾਨ ਦਾ ਪਿਤਾ ਵੀ ਜਾਲੀ ਸੀਗਾ। ਇੱਥੋਂ ਲੋਕ ਸਭਾ ਦੀ ਚੋਣ ਲੜਨ ਵਾਲਾ, ਕੀ ਨਾਂ ਸੀਗਾ, ਲੋਕ ਸਭਾ ਦੀ ਚੋਣ ਆਮ ਆਦਮੀ ਦਾ, ਨਹੀਂ ਨਹੀਂ, ਦੂਜਾ ਕਰਮਜੀਤ ਅਨਮੋਲ ਵੀ ਜਾਲੀ ਸਰਟੀਫਿਕੇਟ ਸੀਗਾ।
ਮੁਹੰਮਦ ਸਦੀਕ?
ਇਹ ਐਸਸੀ ਸੀਟ ਹੈ ਜੀ, ਉਹ ਮਰਾਸੀ ਜਾਤ ਬੈਕਵਰਡ ਕਲਾਸ 'ਚ ਆਉਂਦੀ ਹੈ, ਉਸਨੇ ਜਾਲੀ ਸਰਟੀਫਿਕੇਟ ਬਣਾ ਕੇ ਇਹ ਇਲੈਕਸ਼ਨ ਲੜਿਆ। ਭਗਵੰਤ ਮਾਨ ਨੇ ਉਹ ਜਾਲੀ ਬੰਦਾ ਖੜਾਇਆ ਇੱਥੇ।
ਜੀ।
ਇਹ ਮਾਮਲਾ ਹੈ ਜੀ ਰਿਜ਼ਰਵੇਸ਼ਨ ਚੋਰਾਂ ਦਾ।
ਕੀ ਮੰਗ ਕਰਦੇ ਹੋ ਹੁਣ?
ਮੰਗ ਕਰਦਾ ਹੈ ਪੰਜਾਬ ਦੇ ਗਵਰਨਰ ਨੂੰ, ਵਿਜੀਲੈਂਸ ਡਿਪਾਰਟਮੈਂਟ ਨੂੰ ਕਿ ਚੋਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜਾਲੀ ਜਾਤੀ ਸਰਟੀਫਿਕੇਟ ਵਾਲੇ ਰਿਜ਼ਰਵੇਸ਼ਨ ਚੋਰਾਂ ਖਿਲਾਫ ਸਖਤ ਕਾਰਵਾਈ ਕਰੇ।
ਤਾਂ ਇਸ ਸੰਬੰਧੀ DSP ਸਾਹਿਬ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਉਹ ਇਸ ਗੱਲਬਾਤ ਬਾਰੇ ਕੀ ਕਹਿੰਦੇ ਨੇ ਜਾਂ ਇਹਨਾਂ ਕੰਨਿਓ ਲਗਾਏ ਦੋਸ਼ਾਂ ਬਾਰੇ ਉਹ ਕੀ ਕਹਿੰਦੇ ਨੇ। ਸਫਰ ਟੈਲੀਵਿਜ਼ਨ ਨਾ ਇਸ ਦੇ ਪੱਤਰਕਾਰ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।